ਹੈਲੋ ਜੀ, welcome back to my channel. ਹੋਰ ਜੀ ਕਿੱਦਾਂ ਹੋ ਸਾਰੇ? I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਮੈਂ ਠੀਕ ਹਾਂ ਤੇ ਅੱਜ ਤੋਂ ਤੁਹਾਨੂੰ ਰੈਗੂਲਰ ਆਪਣਾ ਜਿਹੜਾ ਵਲੌਗ ਮਿਲਿਆ ਕਰੂਗਾ। ਤੇ ਕੁਝ ਕੁ ਦਿਨ ਹੋ ਗਏ ਸੀਗੇ ਮੇਰੇ ਤੋਂ ਬਣ ਨਹੀਂ ਰਿਹਾ ਸੀ, ਪਰ ਮੈਂ ਜਿਹੜੀ ਸ਼ਾਰਟ ਵੀਡੀਓ ਜ਼ਰੂਰ ਪਾ ਰਹੀ ਸੀ ਤੇ ਹੁਣ ਤੁਹਾਨੂੰ ਰੈਗੂਲਰ ਵੀਡੀਓ ਮਿਲਣਗੇ। ਇਹ ਫੈਮਿਲੀ ਵਲੌਗ ਹੈ ਜੀ ਤੇ ਇਹਦੇ ਵਿੱਚ ਤੁਹਾਨੂੰ ਘਰ ਦੇ ਕੰਮ ਦੇ ਨਾਲ ਨਾਲ ਬਹੁਤ ਕੁਝ ਸਿੱਖਣ ਨੂੰ ਤੇ ਦੇਖਣ ਨੂੰ ਮਿਲੂਗਾ ਜੀ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਿਓ ਜੀ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾ ਲਿਓ ਜੀ, ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ ਜੀ। ਤੇ ਆਪਣੀ ਇਸ YouTube family ਦਾ ਹਿੱਸਾ ਬਣਿਓ ਜੀ। ਤੇ ਸ਼ੁਰੂ ਕਰਦੇ ਹਾਂ ਆਪਾਂ ਜੀ ਅੱਜ ਦਾ ਵਲੌਗ। ਤੇ ਸਰਦਾਰ ਜੀ ਚਲੇ ਗਏ ਸੀਗੇ ਗੱਡੀ ਲੈ ਕੇ ਰੋਟੀ ਖਾ ਕੇ, ਤੇ ਬੱਚੇ ਹਲੇ ਸੁੱਤੇ ਪਏ ਸੀ ਤੇ ਮੈਂ ਕਿਹਾ ਆਪਾਂ ਆਪਣਾ ਜਿਹੜਾ ਰੂਟੀਨ ਦਾ ਵਰਕ ਆ ਘਰ ਦਾ ਉਹ ਸ਼ੁਰੂ ਕਰਦੇ ਹਾਂ ਜੀ। ਤੇ ਚਲੋ ਜੀ ਆਪਾਂ ਕੰਮ ਕਰਦੇ ਹਾਂ ਨਾਲ ਨਾਲ। ਵਲੌਗ ਨੂੰ ਤੁਸੀਂ ਐਂਡ ਤੱਕ ਦੇਖਿਓ ਜੀ ਤੇ ਚੈਨਲ ਨੂੰ ਪਲੀਜ਼ ਸਪੋਰਟ ਕਰਿਓ ਜੀ, ਤੇ ਤਾਂ ਹੀ ਆਪਣਾ ਚੈਨਲ ਗਰੋ ਕਰੂਗਾ, ਹੈ ਨਾ। ਤੇ ਚਲੋ ਜੀ ਠੀਕ ਹੈ, ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ।
ਹਾਂਜੀ, ਮੈਂ ਇੱਥੇ ਨਾ ਆਲੂ ਔਰ ਪਿਆਜ਼ ਦੋਨੋਂ ਗੋਲ ਗੋਲ ਕੱਟ ਲਏ ਸੀ ਅਤੇ ਇੱਕ ਸਾਈਡ 'ਤੇ ਮੈਂ ਬੇਸਣ ਅਤੇ ਪਾਣੀ, ਨੂਣ, ਮਿਰਚ ਅਤੇ ਮਸਾਲਾ, ਹਰੀਆਂ ਮਿਰਚਾਂ ਅਤੇ ਅਦਰਕ, ਇਹਨਾਂ ਨੂੰ ਘੋਲ ਕੇ ਇਹਦਾ ਪੇਸਟ ਬਣਾ ਲਿਆ ਸੀ ਅਤੇ ਉਹਦੇ ਵਿੱਚ ਹੁਣ ਮੈਂ ਡਿਪ ਕਰ ਕਰਕੇ ਪਕੌੜੇ ਬਣਾ ਲਾਂਗੀ। ਅੱਧੇ ਕੁ ਮੈਂ ਸਿੰਪਲ ਇੱਦਾਂ ਹੀ ਬਣਾਵਾਂਗੀ ਅਤੇ ਅੱਧਿਆਂ ਦੇ ਵਿੱਚ ਮੈਂ ਜਿਹੜੀ ਪਾਲਕ ਵਗੈਰਾ ਹੈਗੀ ਆ, ਜਦੋਂ ਸਾਈਡ ਬੇਸਣ ਵਗੈਰਾ ਥੋੜ੍ਹਾ ਜਿਹਾ ਬਚ ਜੂਗਾ ਨਾ, ਤਾਂ ਉਹਦੇ ਵਿੱਚ ਸਾਰਾ ਮਿਕਸ ਕਰਕੇ ਅਤੇ ਫਿਰ ਮੈਂ ਪਕੌੜੇ ਇਹ ਵਾਲੇ ਬਣਾ ਲੂੰਗੀ ਅਤੇ ਦੋ ਤਰ੍ਹਾਂ ਦੇ ਆਪਣੇ ਬਣ ਜਾਣਗੇ ਇਹ। ਅਤੇ ਹੁਣ ਮੈਂ ਇੱਥੇ ਬਣਾ ਰਹੀ ਸੀਗੀ ਪਕੌੜੇ, ਕਿਉਂਕਿ ਕਦੇ ਕਦੇ ਨਾ ਜਿਹੜਾ ਹੈਗਾ ਹੈ ਦਿਲ ਕਰਦਾ ਵੀ ਖਾਣ ਨੂੰ, ਬੱਚਿਆਂ ਨੂੰ ਬਣਾ ਕੇ ਦਈਏ ਅਲੱਗ, ਹੈ ਨਾ। ਰੋਟੀ ਵਗੈਰਾ ਤਾਂ ਆਪਣੀ ਰੂਟੀਨ ਦਾ ਹੀ ਹੈਗਾ ਵਾ, ਪਰ ਕਦੇ ਕਦੇ ਇਹ ਵੀ ਚੀਜ਼ਾਂ ਬਣਾ ਕੇ ਬੱਚਿਆਂ ਨਾਲ, ਆਪਣੀ ਫੈਮਿਲੀ ਨਾਲ ਸ਼ੇਅਰ ਕਰਨ ਕਰਦੇ ਆ, ਖਾਂਦੇ ਹਾਂ, ਇੰਜੋਏ ਕਰਦੇ ਆ ਨਾ। ਅਤੇ ਬਸ ਇਹ ਬਣਾ ਕੇ ਮੈਂ ਇੱਦਾਂ ਰੱਖ ਲਿਆ। ਹਾਂਜੀ, ਮੈਂ ਆਈ ਸੀ ਆਪਣੇ ਪੇਕੇ ਅਤੇ ਇਹ ਮੇਰਾ ਭਤੀਜਾ ਅਤੇ ਉਹ ਖੇਲ ਰਿਹਾ ਸੀਗਾ, ਮੇਰੇ ਬੇਟੇ ਨਾਲ ਖੇਲ ਰਿਹਾ ਸੀਗਾ ਅਤੇ ਉਹਨੇ ਦੇਖਿਆ ਕਿ ਭੂਆ ਜੀ ਵੀਡੀਓ ਬਣਾ ਰਹੇ ਨੇ ਅਤੇ ਫਿਰ ਮੇਰੇ ਕੋਲ ਆ ਗਿਆ। ਮੈਂ ਇਹਨੂੰ ਕਿਹਾ ਆ ਜਾ ਆਪਾਂ ਵੀਡੀਓ ਬਣਾਈਏ, ਮੇਰੇ ਕੋਲ ਆ ਗਿਆ। ਉਹਨੂੰ ਪਤਾ ਹੈ ਕਿ ਮੈਂ ਵਲੋਗ ਬਣਾਉਂਦੀ ਹਾਂ, ਵੀ ਵੀਡੀਓ ਬਣਾਉਂਦੀ ਹਾਂ, ਵੀ ਚੈਨਲ 'ਤੇ ਪਾਉਂਦੀ ਹੁੰਦੀ ਹਾਂ, ਉਹਨੂੰ ਸਾਰਾ ਪਤਾ ਹੈ, ਇਸ ਲਈ ਉਹ ਵੀ ਮੇਰੇ ਕੋਲ ਆ ਗਿਆ।
ਬੋਲ ਬੋਲ ਹੈਲੋ, ਮੈਂ ਹਰਜੋਤ।
ਥੋੜ੍ਹਾ ਸ਼ਰ ਛੋਟਾ ਹੈ ਨਾ, ਸ਼ਰਮਾਂਦਾ ਹੈ।
ਨੱਚੇਗਾ, ਡਾਂਸ ਕਰੇਗਾ।
ਅਤੇ ਹੁਣ ਹੋ ਗਈ ਸੀ ਜੀ ਵਾਪਸੀ ਆਪਣੀ ਘਰ ਨੂੰ। ਇਹ ਸਾਹਨੇਵਾਲ ਦਾ ਰੇਲਵੇ ਸਟੇਸ਼ਨ ਹੈ। ਟ੍ਰੇਨਾਂ ਖੜ੍ਹੀਆਂ ਸੀਗੀਆਂ, ਆ ਰਹੀਆਂ ਨੇ, ਜਾ ਰਹੀਆਂ ਨੇ, ਹੈ ਨਾ। ਅਤੇ ਆਪਾਂ ਜਾ ਰਹੇ ਸੀਗੇ ਵਾਪਿਸ ਘਰ ਨੂੰ। ਅਤੇ ਇਹ ਹੈ ਜੀ ਪੁਲ ਸਾਹਨੇਵਾਲ ਦਾ, ਰੇਲਵੇ ਸਟੇਸ਼ਨ ਦਾ। ਇੱਥੇ ਬਚਪਨ ਬੀਤਿਆ ਜੀ ਸਾਡਾ। ਇਹਦੇ ਉੱਪਰ ਜੀ ਅਸੀਂ ਚੜ੍ਹ ਕੇ ਭੈਣ ਭਰਾ ਜਾਂਦੇ ਹੁੰਦੇ ਸੀਗੇ ਸਕੂਲ, ਅਤੇ ਪਲੇਟਫਾਰਮ 'ਤੇ ਬਸ ਇੱਥੇ ਖੇਡਦੇ ਫਿਰੀ ਜਾਂਦੇ ਹੁੰਦੇ ਸੀਗੇ। ਅਤੇ ਪੁਰਾਣੀਆਂ ਯਾਦਾਂ ਜਿਹੜੀਆਂ ਬਚਪਨ ਦੀਆਂ, ਇਹਨੂੰ ਦੇਖ ਕੇ ਯਾਦ ਆ ਗਈਆਂ। ਅਤੇ ਹੁਣ ਤਾਂ ਕਾਫੀ ਚੇਂਜ ਹੋ ਗਿਆ ਜੀ ਇਹ ਦਾਣਾ ਮੰਡੀ ਸਾਹਨੇਵਾਲ ਦੀ, ਅਤੇ ਇਹਦੇ ਉੱਪਰ ਜੀ ਪੁਲ ਬਣ ਗਿਆ ਹੁਣ। ਪਹਿਲਾਂ ਨੀਚੇ 'ਚ ਹੀ ਜਾਂਦੇ ਹੁੰਦੇ ਸੀਗੇ ਅਸੀਂ, ਕਾਫੀ ਚੇਂਜ ਹੋ ਗਿਆ ਹੁਣ ਪਹਿਲਾਂ ਨਾਲੋਂ। ਅਤੇ ਪੁਲ ਦੇ ਉੱਪਰ 'ਚ ਜਾ ਰਹੇ ਸੀਗੇ ਅਸੀਂ, ਅਤੇ ਜਿਹੜੀ ਮੰਡੀ ਆ ਉਹ ਨੀਚੇ ਰਹਿ ਜਾਂਦੀ ਹੈ, ਦੁਕਾਨਾਂ ਵਗੈਰਾ ਨੀਚੇ ਰਹਿ ਜਾਂਦੀਆਂ ਨੇ। ਇਹ ਹੈ ਜੀ ਚੌਂਕ ਸਾਹਨੇਵਾਲ ਦਾ, ਅਤੇ ਚੌਂਕ ਦੇ ਉੱਪਰ ਵੀ ਪੁਲ ਬਣਾ ਤਾ ਇਹਨਾਂ ਨੇ, ਅਤੇ ਹੁਣ ਨੀਚੇ 'ਚ ਅਸੀਂ ਜਾ ਰਹੇ ਸੀਗੇ ਪੁਲ ਦੇ। ਅਤੇ ਅੱਗੇ ਹੈ ਜੀ ਗੋਬਿੰਦ ਮਾਰਗ। ਇੱਥੋਂ 'ਚ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਘੋੜੇ ਦੇ ਉੱਪਰ ਸਵਾਰ ਹੋ ਕੇ ਨਿਕਲੇ ਸੀ, ਅਤੇ ਉਹਨਾਂ ਦੀ ਯਾਦ ਵਿੱਚ ਇਹ ਗੋਬਿੰਦ ਮਾਰਗ ਬਣਾਇਆ ਹੋਇਆ, ਅਤੇ ਇਹਦੀ ਵੀ ਸ਼ੇਪ ਚੇਂਜ ਹੋ ਗਈ ਹੈ।
ਇਹ ਤੁਹਾਨੂੰ ਇਸੇ ਚੈਨਲ 'ਤੇ ਮਿਲ ਜੂਗੀ ਅਤੇ ਕਿਸ ਤਰ੍ਹਾਂ ਮਿੱਟੀ ਤਿਆਰ ਕੀਤੀ, ਕਿਸ ਤਰ੍ਹਾਂ ਇਹ ਜਿਹੜੇ ਪੋਟ ਨੇਗੇ ਉਹ ਤਿਆਰ ਕੀਤੇ ਆ ਹੈ ਨਾ ਆਪਾਂ, ਉਹਨਾਂ ਦੀ ਵੀਡੀਓ ਇਸੇ ਚੈਨਲ 'ਤੇ ਤੁਹਾਨੂੰ ਮਿਲ ਜੂਗੀ। ਅਤੇ ਇਹ ਕਟਿੰਗਾਂ ਉਹ ਲਗਾਤੀਆਂ ਨੇਗੀਆਂ, ਅਤੇ ਹੁਣ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਦੇਖੋ, ਤੇ ਇਹਨਾਂ ਨੂੰ ਹੌਲੀ ਹੌਲੀ ਫਿਰ ਪੇਂਟ ਕਰ ਦਾਂਗੇ ਸਾਰਿਆਂ ਨੂੰ। ਅਤੇ ਹੁਣ ਮੈਂ ਇਹਨਾਂ ਵਿੱਚ ਮਿੱਟੀ ਪਾ ਕੇ ਬੂਟੇ ਲਗਾਤੇ ਨੇਗੇ, ਅਤੇ ਇਹਦਾ ਮੈਂ ਬਣਾਉਣੀ ਹੈ ਬਾਸਕਿਟ, ਅਤੇ ਜਿੱਦਾਂ ਜਿੱਦਾਂ ਤਿਆਰ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ ਆਪਾਂ। ਅਤੇ ਤੁਸੀਂ ਚੈਨਲ 'ਤੇ ਬਣੇ ਰਹੋ, ਚੈਨਲ ਸਬਸਕ੍ਰਾਈਬ ਕਰ ਲਿਓ ਜੀ, ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦੇ ਜਿਹੜੇ ਨੋਟੀਫਿਕੇਸ਼ਨ ਮਿਲਦੇ ਰਹਿਣ। ਅਤੇ ਇਹ ਸੀ ਜਿਹੜੀ ਪੋਚੇ ਵਾਲੀ ਹੁੰਦੀ ਹੈ ਨਾ ਉਹ ਬਾਸਕਿਟ ਉਹ ਹੈ, ਅਤੇ ਇਹਦੇ ਵੀ ਆਪਾਂ ਬਣਾ ਰਹੇ ਹਾਂ, ਇੱਦਾਂ ਹੀ ਬਾਸਕਿਟ ਬਣਾ ਰਹੇ ਹਾਂ। ਬਾਕੀ ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ 'ਚ ਪਤਾ ਲੱਗਦਾ ਰਹੇ ਵੀ ਆਪਣਾ ਗਾਰਡਨ ਕਿਸ ਤਰ੍ਹਾਂ ਤਿਆਰ ਹੋ ਰਿਹਾ ਵਾ। ਕਿਉਂਕਿ ਹੁਣ ਜਿਹੜੇ ਨੇ ਨਾ ਇਹ ਸ਼ੁਰੂ ਹੋ ਗਏ ਨੇਗੇ ਫੁੱਟਣੇ ਬੂਟੇ, ਇਹੀ ਟਾਈਮ ਆ ਇਹਨਾਂ ਨੂੰ ਲਗਾਉਣ ਦਾ। ਦੇਖੋ ਪੱਤੇ ਨਿਕਲਣ ਲੱਗ ਗਏ ਨੇਗੇ ਮਨੀ ਪਲਾਂਟ ਦੇ ਵੀ, ਨਵੇਂ ਨਵੇਂ ਪੱਤੇ ਨਿਕਲਣ ਲੱਗ ਗਏ ਨੇਗੇ। ਅਤੇ ਬਾਕੀ ਤੁਹਾਨੂੰ ਅੱਗੇ ਵੀ ਇਸ ਤਰ੍ਹਾਂ ਦੀ ਵੀਡੀਓ ਮਿਲਦੀਆਂ ਰਹਿਣਗੀਆਂ।